ਤੇ ਮੈਂ ਡੇਰਾ ਬਸੀ ਇਕੱਲਾ ਰਹਿੰਦਾ ਸੀਗਾ।
ਜੀ।
ਮੇਰਾ ਡਿਵੋਰਸ ਹੋ ਗਿਆ ਤਾਂ ਉਸ ਤੋਂ ਬਾਅਦ ਮੈਂ ਦੁਬਾਰਾ ਮੈਰਿਜ ਨਹੀਂ ਕਰਾਈ। ਉਹ ਤਿੰਨ ਚਾਰ ਸਾਲ ਬਾਅਦ ਹੀ ਮੇਰਾ ਡਿਵੋਰਸ ਹੋ ਗਿਆ।
ਬੱਚਾ ਸੀਗਾ ਕੋਈ?
ਹਾਂਜੀ, ਇੱਕ ਬੇਟਾ ਸੀਗਾ, ਉਸ ਸਮੇਂ ਛੋਟਾ ਸੀਗਾ, ਡੇਢ ਸਾਲ ਦਾ। ਮੈਂ ਜੌਬ ਕਰਦਾ ਸੀਗਾ, ਫਿਰ ਮੇਰੇ ਕੋਲ ਸਾਂਭਣਾ ਔਖਾ ਸੀਗਾ, ਤਾਂ ਮੈਂਨੇ ਫਿਰ ਮਿਸਿਸ ਨੂੰ ਹੀ ਦੇ ਦਿਆ। ਤਾਂ ਮੈਂ ਕਿਹਾ ਤੁਸੀਂ ਸਮਝੋ, ਐਡਾ ਛੋਟਾ ਬੱਚਾ ਮੇਰੇ ਕੋਲ ਰਹਿ ਨਹੀਂ ਸਕਦਾ, ਤਾਂ ਮੇਰੇ ਵਾਸਤੇ ਪ੍ਰੋਬਲਮ ਹੋ ਜਾਣੀ ਹੈ। ਇਸ ਕਾਰਨ ਮੈਂ ਬੱਚੇ ਨੂੰ ਉਹਨਾਂ ਕੋਲ ਹੀ ਛੋੜ ਦਿੱਤਾ।
ਹੁਣ ਵੱਡਾ ਹੋ ਗਿਆ, ਹੁਣ ਪੁੱਛਦਾ ਹੈ, ਬੁਲਾਉਂਦਾ ਹੈ?
ਨਹੀਂ, ਹੁਣ ਤੋਂ ਮੈਨੂੰ ਕਦੀ ਮਿਲਿਆ ਵੀ ਨਹੀਂ, ਨਾ ਮੈਂ ਪਛਾਣਦਾ ਨਾ ਉਹ ਮੈਨੂੰ ਪਛਾਣਦਾ, ਤੇ ਉਹ ਦੂਰ ਰਹਿੰਦੇ ਸੀਗੇ, ਤੇ ਇਸ ਕਰਕੇ ਉਹ ਦੁਬਾਰਾ ਫਿਰ ਸਾਡਾ ਮਿਲਣ ਹੋਇਆ। ਮੈਂ ਰੈਂਟ ਤੇ ਰੂਮ ਲੈ ਕੇ ਆਪਣਾ ਇਕੱਲਾ ਹੀ ਰਹਿੰਦਾ ਸੀ।
ਕਿੰਨੇ ਭਰਾ- ਭੈਣ ਭਰਾ ਹੋ ਤੁਸੀਂ?
ਅਸੀਂ ਪਹਿਲੇ ਚਾਰ ਭਰਾ ਸੀਗੇ ਤੇ ਦੋ ਬ੍ਰਦਰ ਕੀ ਮੇਰੀ ਡੈਥ ਹੋ ਚੁੱਕੀ ਹੈ। ਉਹ ਹੁਣ ਸਾਰਿਆਂ ਨਾਲੋਂ ਵੱਡਾ ਬ੍ਰਦਰ ਔਰ ਮੈਂ ਸਾਰਿਆਂ ਨਾਲੋਂ ਛੋਟਾ ਰਿਹਾ।
ਤੇ ਭਰਾ ਨੇ ਨਹੀਂ ਕਿਹਾ ਮੇਰੇ ਕੋਲ ਰਹਿ ਲਾ?
ਨਹੀਂ, ਭਰਾ ਅਸਲ ਵਿੱਚ ਪਹਿਲੇ ਤੇ ਉਹ ਮ, ਨੇ ਕੋਈ ਗੱਲ ਨਹੀਂ ਕੀਤੀ। ਹੁਣ ਉਹਦੇ ਬੱਚੇ ਹੈਗੇ ਬਾਹਰ, ਉਹ ਰਹਿੰਦੇ ਆਸਟ੍ਰੇਲੀਆ, ਆਪ ਉਹ ਇਕੱਲੇ ਰਹਿੰਦੇ ਨੇ ਇੱਥੇ ਡੇਰੇ ਰਾਜਪੁਰਾ, ਤੇ ਉਹ ਆਪ ਵੀ ਬਿਮਾਰ ਰਹਿੰਦੇ ਆ। ਉਹ ਕਹਿੰਦੇ ਅਸੀਂ ਆਪ ਬਿਮਾਰ ਰਹਿੰਦੇ, ਸਾਡਾ ਆਪਣਾ ਔਖਾ ਹੋ ਜਾਂਦਾ, ਤੈਨੂੰ ਕੋਈ ਦੁੱਖ ਤਕਲੀਫ ਹੋ ਜਾਏ ਕੌਣ ਦੇਖਣ ਵਾਲਾ? ਇਸ ਤਰ੍ਹਾਂ ਹੈ ਕਿ ਤੂੰ ਆਸ਼ਰਮ ਵਿੱਚ ਚਲੇ ਜਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਇੱਕ ਮਾਵਾਂ ਦੇ ਜੇਕਰ ਚਾਰ ਪੁੱਤ ਹੋਣ ਤਾਂ ਚਾਰੋਂ ਹੀ ਇੱਕ ਬਰਾਬਰ ਸਮਝੇ ਜਾਂਦੇ ਨੇ, ਪਰ ਜਦੋਂ ਵੱਡੇ ਹੋ ਜਾਂਦੇ ਕਿਉਂ ਉਹਨਾਂ ਦੇ ਵਿੱਚ ਫਾਸਲੇ ਜਿਹੜੇ ਆ ਬਣ ਜਾਂਦੇ ਨੇ? ਕਿਉਂ ਹਮੇਸ਼ਾ ਉਹ ਆਪਣੇ ਆਪ ਨੂੰ ਹੀ ਦੇਖਦੇ, ਆਪਣੇ ਛੋਟੇ ਭਰਾ ਜਾਂ ਵੱਡੇ ਭਰਾ ਨੂੰ ਕਿਉਂ ਨਹੀਂ ਦੇਖਦੇ? ਤੇ ਅੱਜ ਇਸੇ ਤਰੀਕੇ ਦੀ ਕਹਾਣੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਸਾਡੇ ਨਾਲ ਸਤਵਿੰਦਰ ਸਿੰਘ ਜੀ ਮੌਜੂਦ ਨੇ, ਜੋ ਕਿ ਇੱਕ ਆਸ਼ਰਮ ਦੇ ਵਿੱਚ ਨੇ, ਤੇ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਇੱਥੇ ਕਿਵੇਂ ਪਹੁੰਚੇ, ਕੀ ਮਤਲਬ ਹਾਲਾਤ ਬਣੇ, ਜੇ ਫੈਮਿਲੀ ਨਹੀਂ ਸੀ ਤਾਂ ਪਰਿਵਾਰ ਵਾਲੇ ਨੇ ਕਿਉਂ ਨਹੀਂ ਸੰਭੇ। ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਬਣੇ ਕਿ ਤੁਸੀਂ ਆਸ਼ਰਮ ਦੇ ਵਿੱਚ ਆ ਕੇ ਰਹਿ ਰਹੇ ਹੋ?
ਹਾਂ, ਤੇ ਮੈਂ ਡੇਰਾ ਬਸੀ ਇਕੱਲਾ ਰਹਿੰਦਾ ਸੀਗਾ।
ਜੀ।
ਮੇਰਾ ਡਿਵੋਰਸ ਹੋ ਗਿਆ ਤਾਂ ਉਸ ਤੋਂ ਬਾਅਦ ਮੈਂ ਦੁਬਾਰਾ ਮੈਰਿਜ ਨਹੀਂ ਕਰਾਈ, ਮੈਂ ਇਕੱਲਾ ਰਹਿੰਦਾ ਸੀਗਾ।
ਕਿੰਨੇ ਟਾਈਮ ਦੇ ਮੈਰਿਜ ਤੋਂ ਕਿੰਨੇ ਟਾਈਮ ਦੇ ਬਾਅਦ ਜਾਂ ਡਾਈਵੋਰਸ?
ਅਹ, ਉਹੀ ਤਿੰਨ ਚਾਰ ਸਾਲ ਬਾਅਦ ਹੀ ਮੇਰਾ ਡਿਵੋਰਸ ਹੋ ਗਿਆ।
ਬੱਚਾ ਸੀਗਾ ਕੋਈ?
ਹਾਂਜੀ, ਇੱਕ ਬੇਟਾ ਸੀਗਾ, ਉਸ ਸਮੇਂ ਛੋਟਾ ਸੀਗਾ, ਡੇਢ ਸਾਲ ਦਾ। ਮੈਂ ਜੌਬ ਕਰਦਾ ਸੀਗਾ, ਫਿਰ ਮੇਰੇ ਕੋਲ ਸਾਂਭਣਾ ਔਖਾ ਸੀਗਾ, ਤਾਂ ਮੈਂਨੇ ਫਿਰ ਮਿਸਿਸ ਨੂੰ ਹੀ ਦੇ ਦਿਆ। ਤਾਂ ਮੈਂ ਕਿਹਾ ਤੁਸੀਂ ਸਮਝੋ, ਐਡਾ ਛੋਟਾ ਬੱਚਾ ਮੇਰੇ ਕੋਲ ਰਹਿ ਨਹੀਂ ਸਕਦਾ, ਤਾਂ ਮੇਰੇ ਵਾਸਤੇ ਪ੍ਰੋਬਲਮ ਹੋ ਜਾਣੀ ਹੈ। ਇਸ ਕਾਰਨ ਮੈਂ ਬੱਚੇ ਨੂੰ ਉਹਨਾਂ ਕੋਲ ਹੀ ਛੋੜ ਦਿਆ।
ਹੁਣ ਵੱਡਾ ਹੋ ਗਿਆ, ਹੁਣ ਪੁੱਛਦਾ ਹੈ, ਬੁਲਾਉਂਦਾ ਹੈ?
ਨਹੀਂ, ਹੁਣ ਤੋਂ ਮੈਨੂੰ ਕਦੀ ਮਿਲਿਆ ਵੀ ਨਹੀਂ, ਨਾ ਮੈਂ ਪਛਾਣਦਾ ਨਾ ਉਹ ਮੈਨੂੰ ਪਛਾਣਦਾ, ਤੇ ਉਹ ਦੂਰ ਰਹਿੰਦੇ ਸੀਗੇ, ਤੇ ਇਸ ਕਰਕੇ ਉਹ ਦੁਬਾਰਾ ਫਿਰ ਸਾਡਾ ਮਿਲਣ ਹੋਇਆ ਹੀ ਨਹੀਂ।
ਫਿਰ ਮਤਲਬ ਜਦੋਂ ਡਾਈਵੋਰਸ ਹੋ ਗਿਆ, ਫਿਰ ਉਸ ਤੋਂ ਬਾਅਦ ਕਿਹਦੇ ਕੋਲ ਰਹਿੰਦੇ ਸੀ?
ਮੈਂ ਇਕੱਲਾ ਹੀ ਰਹਿੰਦਾ ਸੀਗਾ।
ਅੱਛਾ।
ਮੈਂ ਜੌਬ ਕਰਦਾ ਸੀਗਾ, ਮੈਂ ਇਕੱਲਾ ਹੀ ਰਹਿੰਦਾ ਸੀਗਾ। ਮੈਂ ਰੈਂਟ ਤੇ ਰੂਮ ਲੈ ਕੇ ਆਪਣਾ ਇਕੱਲਾ ਹੀ ਰਹਿੰਦਾ ਸੀਗਾ।
ਤੇ ਕਿੰਨੇ ਭਰਾ- ਭੈਣ ਭਰਾ ਹੋ ਤੁਸੀਂ?
ਅਸੀਂ ਪਹਿਲੇ ਚਾਰ ਭਰਾ ਸੀਗੇ ਤੇ ਦੋ ਬ੍ਰਦਰ ਕੀ ਮੇਰੀ ਡੈਥ ਹੋ ਚੁੱਕੀ ਹੈ। ਉਹ ਹੁਣ ਸਾਰਿਆਂ ਨਾਲੋਂ ਵੱਡਾ ਬ੍ਰਦਰ ਔਰ ਮੈਂ ਸਾਰਿਆਂ ਨਾਲੋਂ ਛੋਟਾ ਰਹਿੰਦਾ।
ਅੱਛਾ, ਤੇ ਭਰਾ ਨੇ ਨਹੀਂ ਕਿਹਾ ਮੇਰੇ ਕੋਲ ਰਹਿ ਲਾ?
ਨਹੀਂ, ਭਰਾ ਅਸਲ ਵਿੱਚ ਪਹਿਲੇ ਤੇ ਉਹ ਮ, ਨੇ ਕੋਈ ਗੱਲ ਨਹੀਂ ਕੀਤੀ। ਹੁਣ ਉਹਦੇ ਬੱਚੇ ਹੈਗੇ ਬਾਹਰ, ਉਹ ਰਹਿੰਦੇ ਆਸਟ੍ਰੇਲੀਆ, ਆਪ ਉਹ ਇਕੱਲੇ ਰਹਿੰਦੇ ਨੇ ਇੱਥੇ ਡੇਰੇ ਰਾਜਪੁਰਾ, ਤੇ ਉਹ ਆਪ ਵੀ ਬਿਮਾਰ ਰਹਿੰਦੇ ਆ। ਉਹ ਕਹਿੰਦੇ ਅਸੀਂ ਆਪ ਬਿਮਾਰ ਰਹਿੰਦੇ, ਸਾਡਾ ਆਪਣਾ ਔਖਾ ਹੋ ਜਾਂਦਾ, ਤੇਰੀ ਕੇਅਰ ਕੌਣ ਕਰੇਗਾ? ਤੇ ਇਸ ਕਰਕੇ ਉਹ ਫਿਰ ਮੈਨੂੰ ਕਹਿੰਦੇ ਤੂੰ ਇਸ ਤਰ੍ਹਾਂ ਕਰ।
ਹਾਂ
ਮੈਂ ਥੋੜ੍ਹਾ ਜਿਹਾ ਵਿੱਚ ਬਿਮਾਰ ਹੋਣ ਲੱਗਿਆ ਸੀਗਾ, ਮੇਰੀ ਜੋਬ ਛੁੱਟ ਗਈ ਸੀਗੀ, ਮੈਂ ਬਿਮਾਰ ਹੋਣ ਲੱਗਿਆ ਸੀਗਾ। ਤੇ ਉਹ ਕਹਿੰਦੇ ਵੀ ਤੂੰ ਬਿਮਾਰ ਹੋ ਜਾਂਦਾ, ਇੱਥੇ ਰੈਂਟ 'ਤੇ ਰਹਿੰਦਾ, ਤੈਨੂੰ ਕੋਈ ਦੁੱਖ ਤਕਲੀਫ ਹੋ ਜਾਏ ਕੌਣ ਦੇਖਣ ਵਾਲਾ, ਸਾਡੇ ਕੋਲ ਟਾਈਮ ਨਹੀਂ ਹੈ ਇੰਨੀ ਦੂਰ ਆਣੇ ਜਾਣੇ ਕਾ।
ਹਾਂ ਹਾਂ
ਤੇ ਇਸ ਤਰ੍ਹਾਂ ਹੈ ਕਿ ਤੂੰ ਆਸ਼ਰਮ ਮੇਂ ਚਲੇ ਜਾ, ਉੱਥੇ ਤੇਰੀ ਸਾਰੀ ਕੇਅਰ ਹੋਏਗੀ, ਤੈਨੂੰ ਖਾਣਾ ਪੀਣਾ ਰਹਿਣੇ ਨੂੰ, ਤੈਨੂੰ ਦਵਾਈ ਵਗੈਰਾ ਸਭ ਕੁਝ ਦੇਣਗੇ।
ਹਾਂ ਹਾਂ।
ਇੱਥੇ ਇਹਨਾਂ ਨੇ ਬ੍ਰਦਰ ਨੇ ਆ ਕੇ ਗੱਲਬਾਤ ਕੀਤੀ ਇਹਨਾਂ ਨਾਲ, ਉਹ ਕਹਿੰਦੇ ਸਾਡੇ ਕੋਲ ਸਾਰਾ ਅਰੇਂਜਮੈਂਟ ਹੈਗਾ, ਇੱਥੇ ਐਂਬੂਲੈਂਸ ਵੀ ਹੈ, ਦਵਾਈ ਵਗੈਰਾ ਵੀ ਕਰਾਉਂਦੇ ਆ, ਕਮਰਾ ਵਗੈਰਾ ਵੀ ਦਿੰਦੇ ਆ, ਰੋਟੀ ਵਗੈਰਾ ਸਾਰਾ ਕੁਛ ਫੈਸਿਲਿਟੀ ਹੈ।
ਪਰ ਕਿਤੇ ਨਾ ਕਿਤੇ ਪਰਿਵਾਰ ਦੀ ਕਮੀ ਮਹਿਸੂਸ ਹੁੰਦੀ ਹੈ?
ਨਹੀਂ, ਪਰਿਵਾਰ ਦੇ ਤਾਂ ਵੀ ਬਾਈ ਸਾਲ ਹੋ ਗਏ ਆ। ਮੈਂ ਤਾਂ ਸ਼ੁਰੂ ਤੋਂ ਹੀ ਇਕੱਲਾ ਰਹਿਣ ਵਾਲਾ, ਹੁਣ ਵੀ ਮੈਂ ਇਕੱਲਾ ਹੀ ਰਹਿੰਦਾ, ਮੈਂ ਇਕੱਲਾ ਹੈਪੀ ਰਹਿੰਦਾ।
ਹੂੰ।
ਮੈਂ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ ਚਾਹੁੰਦਾ।
ਅੱਛਾ।
ਫੈਮਿਲੀ ਵਿੱਚ ਕਦੀ ਵਾਰ ਕੋਈ ਬਾਤ ਕੋਈ ਬਾਤਚੀਤ ਹੋ ਜਾਂਦੀ ਹੈ, ਥੋੜ੍ਹੀ ਬਹੁਤੀ ਡਿਸਟਰਬੈਂਸ ਹੁੰਦੀ। ਮੈਂ ਤਾਂ ਸ਼ੁਰੂ ਤੋਂ ਇਕੱਲਾ ਰਿਹਾ।
ਭੈਣਾਂ ਨਹੀਂ ਹੈਗੀਆਂ?
ਹਾਂਜੀ।
ਭੈਣਾਂ?
ਨਾ, ਭੈਣਾਂ ਨੇ ਆਪਾਂ ਚਾਰ ਭਰਾ ਹੀ ਸੀਗੇ।
ਅੱਛਾ। ਤੇ ਭਤੀਜੇ ਵਗੈਰਾ ਨਹੀਂ ਕਹਿੰਦੇ ਵੀ ਸਾਡੇ ਕੋਲ ਰਹਿ ਲਓ ਜਾਂ ਬਾਹਰ ਆ ਜਾਓ?
ਮੈਂ ਨਾ, ਨਹੀਂ, ਉਹ ਫਿਰ ਤੁਹਾਨੂੰ ਪਤਾ ਬਾਹਰ ਦਾ ਖਰਚਾ ਬਹੁਤ ਹੈ।
ਆਸਟ੍ਰੇਲੀਆ ਰਹਿੰਦੇ ਨੇ ਬਾਹਰ। ਹਾਂ
ਹੁਣ ਉਹਨਾਂ ਤੋਂ ਆਏ ਗਏ ਆ ਬਈ ਇੱਕ ਭਤੀਜਾ ਤਾਂ ਅੱਠ ਦਸ ਸਾਲ ਪਹਿਲੇ ਗਿਆ, ਹੁਣ ਜਿਹੜਾ ਵੱਡਾ ਹੈ ਉਹ ਹੁਣ ਦ- ਤਿੰਨ ਚਾਰ ਸਾਲ ਪਹਿਲੇ ਗਿਆ, ਅਤੇ ਉਸ ਤੋਂ ਛੋਟਾ ਵੀ ਹੈ, ਉਹ ਵੀ ਹੁਣ ਡੇਢ ਦੋ ਸਾਲ ਪਹਿਲੇ ਗਿਆ।
ਹਾਂ।
ਉਹਨਾਂ ਦਾ ਆਪਣਾ ਹੀ ਬ੍ਰਦਰ ਨੂੰ ਬੁਲਾਉਂਦੇ ਨੇ, ਉਹ ਵੀ ਮਾਂ ਬਾਪ ਉਸਕੇ ਕਦੀ ਸਾਲ ਦੋ ਸਾਲ ਬਾਅਦ ਇੱਕ ਵਾਰੀ ਜਾਂਦੇ ਨੇ, ਮਿਲ ਗਿਲ ਕੇ ਆ ਜਾਂਦੇ ਨੇ। ਉਹ ਵੀ ਉੱਥੇ ਰਹਿੰਦੇ ਨਹੀਂ, ਉਹ ਵੀ ਕਹਿੰਦਾ ਅਸੀਂ ਇੱਥੇ ਹੀ ਰਹਿਣਾ।
ਤੇ ਤੇ ਆਸ਼ਰਮ ਦੇ ਵਿੱਚ ਆਏ ਕਿੰਨਾ ਟਾਈਮ ਹੋ ਗਿਆ?
ਮੈਨੂੰ ਆਇਆ ਵੀ ਸਵਾ ਮਹੀਨਾ ਹੀ ਹੋਇਆ।
ਤੇ ਕਿੱਦਾਂ ਦਾ ਮਤਲਬ ਲੱਗ ਰਿਹਾ ਆਸ਼ਰਮ ਦੇ ਵਿੱਚ?
ਪਹਿਲੇ ਤਾਂ ਥੋੜ੍ਹਾ ਜਿਹਾ ਮੈਨੂੰ ਦਿਲ ਨਹੀਂ ਲੱਗ ਰਿਹਾ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਖੁੱਲ੍ਹੇ ਸੁਭਾਅ ਦਾ ਸੁਭਾਅ ਦਾ ਬੰਦਾ, ਮੈਨੂੰ ਘੁੰਮਣੇ ਫਿਰਨੇ ਦਾ ਸ਼ੌਂਕ ਹੈ। ਮੈਂ ਤਾਂ ਸਵੇਰੇ ਉੱਠਦਾ ਸੀ, ਆਪਣਾ ਬ੍ਰੇਕਫਾਸਟ ਕਰਕੇ ਥੋੜ੍ਹਾ ਬਹੁਤਾ ਬਾਜ਼ਾਰ ਬਜ਼ੂਰ ਘੰਟਾ ਦੋ ਘੰਟੇ ਘੁੰਮ ਕੇ ਆਉਂਦਾ ਸੀਗਾ। ਫਿਰ ਘਰ ਆ ਕੇ ਦੁਪਹਿਰ ਖਾਣਾ ਖੁਣਾ ਖਾ ਕੇ ਰੈਸਟ ਕਰਕੇ ਸ਼ਾਮ ਨੂੰ ਫਿਰ ਨਿਕਲ ਜਾਂਦਾ ਸੀਗਾ।
ਹਾਂ
ਹੁਣ ਇੱਥੇ ਤੋਂ ਬਾਹਰ ਜਾਣ ਨਹੀਂ ਦਿੰਦੇ ਨਹੀਂ ਹੈ ਇੱਥੇ ਅੰਦਰ।
ਹਾਂ।
ਮੈਂ ਤਾਂ ਸਵੇਰੇ ਪਹਿਲੇ ਬਾਊ ਜੀ ਨਾਲ ਕਿਹਾ ਸੀਗਾ, ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਬਾਹਰ ਘੁੰਮਣ ਫਿਰਨ ਦਿਆ ਕਰੋ। ਪਹਿਲੇ ਕਹਿੰਦੇ ਕੋਈ ਨਹੀਂ ਦੇਵਾਂਗੇ, ਪਰ ਇੱਥੇ ਪਤਾ ਮਾਹੌਲ ਇਹੋ ਜਿਹਾ, ਇੱਕ ਬੰਦੇ ਨੂੰ ਛੂਟ ਦੇਂਗੇ ਫਿਰ ਸਾਰੇ ਜਾਣਗੇ, ਤਾਂ ਉਹ ਕਹਿੰਦੇ ਫਿਰ ਸਾਡੇ ਵਾਸਤੇ ਪ੍ਰੋਬਲਮ ਹੋ ਜਾਂਦੀ, ਕੱਲ੍ਹ ਕੋਈ ਬੰਦਾ ਦੌੜ ਜਾਏ, ਕੁਛ ਹੋ ਜਾਏ ਤਾਂ ਸਾਡੇ ਵਾਸਤੇ ਔਖਾ।
ਬਿਲਕੁਲ
ਅਤੇ ਇਸ ਕਰਕੇ ਹੁਣ ਇਹ ਹੈ ਕਿ ਦੋ ਤਿੰਨ ਮਹੀਨੇ ਬਾਅਦ ਜਾਂ 'ਚ ਮਤਲਬ ਬਾਹਰ ਘੁੰਮਾਉਣ ਫਿਰਾਉਣ ਲੈ ਜਾਂਦੇ ਆ।
ਬਿਲਕੁਲ।
ਹੁਣ ਪਿੱਛੇ ਥੋੜ੍ਹੇ ਦਿਨ ਪਹਿਲੇ ਲੈ ਗਏ ਸੀ ਸਾਨੂੰ ਪਟਿਆਲਾ, ਉੱਥੇ ਸਾਨੂੰ ਦੁੱਖ ਨਿਵਾਰਨ ਗੁਰਦੁਆਰੇ ਮੱਥਾ ਟਿਕਾ ਕੇ ਲਿਆਏ।
ਹੂੰ
ਫਿਰ ਕਾਲੀ ਮੰਦਰ ਲੈ ਗਏ, ਉੱਥੇ ਵੀ ਮੱਥਾ ਟਿਕਾ ਕੇ ਲਿਆਏ।
ਹੂੰ
ਉੱਥੇ ਵੀ ਸਾਨੂੰ ਬਾਹਰ 'ਚ ਹੋਟਲ ਮੇ ਲੈ ਗਏ, ਖਾਣਾ ਪੀਣਾ ਖਿਲਾਇਆ, ਬੱਸ ਮੇ ਲੈ ਗਏ ਤੇ ਏਸੀ ਬੱਸ ਮੇ ਰਸਤੇ 'ਚ ਨੱਚਦੇ ਟੱਪਦੇ ਭੰਗੜੇ ਪਾਉਂਦੇ ਗਏ, ਕਾਫੀ ਇੰਜੋਏ ਕੀਤਾ ਅਤੇ ਬਹੁਤ ਵਧੀਆ ਰਿਹਾ ਪ੍ਰੋਗਰਾਮ।
ਜੀ
ਬਾਊ ਜੀ ਵਾਲਾ ਰਸਤੇ ਵਿੱਚ ਬੜੀ ਸਾਡੀ ਸੇਵਾ ਖਾਤਰ ਕਰਦੇ ਰਹੇ, ਖਾਣੇ ਪੀਣੇ ਦਾ ਹਰ ਅਰੇਂਜਮੈਂਟ ਰੱਖਿਆ ਸੀਗਾ ਉਹ।
ਜੀ ਜੀ। ਅ, ਥੋ- ਜ਼ਿੰਦਗੀ ਤੋਂ ਅੱਜ ਤੱਕ ਕੀ ਸਿੱਖਿਆ ਹੈ ਤੇ ਕੀ ਲੱਗਦਾ ਹੈ ਲਾਈਫ ਦਾ ਐਕਸਪੀਰੀਅੰਸ ਕੀ ਬੋਲਦਾ ਹੈ ਤੁਹਾਡੀ?
ਦੇਖੋ ਜੀ, ਲਾਈਫ ਤੋਂ ਹੁਣ ਜਿਹੜੀ ਸਾਡੀ ਤਾਂ ਲਾਈਫ ਸਮਝੋ ਇੱਕਦਮ ਤਾਂ ਆਖਰੀ ਟਾਈਮ ਹੀ ਆ ਗਿਆ।
ਹਾਂ।
ਬਾਕੀ ਹੁਣ ਜਿੰਨਾ ਟਾਈਮ ਇੱਥੇ ਕੱਟਣਾ ਇੱਥੇ ਕੱਟਾਂਗੇ, ਬਾਕੀ ਦੇਖਾਂਗੇ ਅੱਗੇ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਪਤਾ ਆਸ਼ਰਮ 'ਚ ਹਰ ਤਰ੍ਹਾਂ ਕੇ ਬੰਦੇ ਰਹਿੰਦੇ ਆ।
ਬਿਲਕੁਲ।
ਕੁਝ ਬੰਦੇ ਥੋੜ੍ਹੇ ਮੈਂਟਲੀ ਐਬਸੈਂਟ ਵੀ ਹੁੰਦੇ ਆ ਅਤੇ ਜਰਾ ਜਰਾ ਗੱਲ ਪਿੱਛੇ ਥੋੜ੍ਹਾ ਜਿਹਾ ਐਕਸਾਈਟਮੈਂਟ ਹੋ ਜਾਂਦੇ ਨੇ, ਵਾਇਲੈਂਸ ਕਰਨ ਬਹਿ ਜਾਂਦੇ ਆ।
ਹੂੰ ਹੂੰ ਹੂੰ
ਪਰ ਆਪਾਂ ਤਾਂ ਜਿਹੜਾ ਸਾਡੇ ਨਾਲ ਥੋੜ੍ਹਾ ਹੱਸ ਕੇ ਬੋਲਦਾ, ਕਿਉਂਕਿ ਮੇਰਾ ਸੁਭਾਅ ਹੈ ਹਸਮੁਖ, ਮੈਂ ਹਰ ਕਿਸੇ ਨਾਲ ਹੱਸ ਕੇ ਬੋਲਦਾ। ਬਾਊ ਜੀ ਆਉਂਦੇ, ਬਹੁਤ ਰਿਸਪੈਕਟ ਕਰਦੇ ਨੇ, ਬਹੁਤ ਪਿਆਰ ਕਰਦੇ, ਉਹ ਬੜੇ ਖੁਸ਼ ਹੁੰਦੇ ਨੇ। ਬੜੇ ਬਾਊ ਜੀ ਮੇਰਾ ਬਹੁਤ ਮਾਣ ਇੱਜ਼ਤ ਕਰਦੇ ਆ, ਮੈਨੂੰ ਬਹੁਤ ਵਧੀਆ ਲੱਗਦਾ। ਤੇ ਮੈਂ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਿਆ।
ਕੀ ਹੋ ਗਿਆ? ਭਾਵੁਕ ਹੋ ਗਏ ਹੋ?
ਹਾਂਜੀ, ਕਿਉਂਕਿ ਦੇਖੋ ਜੀ, ਹੋ ਜਾਂਦਾ ਇਸ ਤਰ੍ਹਾਂ। ਬਾਕੀ ਕੋਈ ਗੱਲ ਨਹੀਂ। ਬਾਕੀ ਇੱਥੇ ਵੀ ਸਾਰਾ ਸਾਰੇ ਬਹੁਤ ਧਿਆਨ ਰੱਖਦੇ ਆ, ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਆ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਦਿੰਦੇ ਆ। ਇਹ ਮੈਡਮਾਂ ਹੈਗੀਆਂ, ਇਹ ਵੀ ਬਹੁਤ ਸੇਵਾ ਕਰਦੀ ਹੈ, ਬਹੁਤ ਧਿਆਨ ਰੱਖਦੀ ਹੈ, ਬਹੁਤ ਅੱਛਾ ਵਿਵਹਾਰ ਕਰਦੀ ਹੈ। ਸ਼ੁਰੂ ਸ਼ੁਰੂ ਮੈਂ ਇੱਕ ਦੋ ਵਾਰੀ ਥੋੜ੍ਹਾ ਜਿਹਾ ਮੈਡਮਾਂ ਨੇ ਵੀ <laughs> ਕਦੀ ਗੁੱਸਾ ਗੁੱਸਾ ਕਰ ਦਿੰਦੀਆਂ ਸੀ, ਉਹ ਸਾਡੀ ਆਪਣੀ ਗਲਤੀ ਹੋ ਜਾਂਦੀ ਸੀ ਐਸ ਕਿਉਂਕਿ ਸਾਨੂੰ ਇੱਥੇ ਦੇ ਰੂਲ ਰੈਗੂਲੇਸ਼ਨ ਬਾਰੇ ਪਤਾ ਨਹੀਂ ਸੀਗਾ। ਬਾਅਦ 'ਚ ਫਿਰ ਮੈਡਮਾਂ ਨੇ ਸਮਝਾਇਆ ਕਿ ਦੇਖੋ ਜੀ, ਇੱਥੇ ਦਾ ਰੂਲ ਰੈਗੂਲੇਸ਼ਨ ਇਸ ਤਰ੍ਹਾਂ ਹੈ ਅਤੇ ਤੁਹਾਨੂੰ ਇਸ ਤਰ੍ਹਾਂ ਮੰਨਣਾ ਪੈਂਦਾ, ਕਿਉਂਕਿ ਤੁਸੀਂ ਕਿੰਨੀ ਵਾਰ ਗਲਤ ਕੰਮ ਕਰ ਜਾਂਦੇ ਹੋ ਅਤੇ ਉਹਦੇ ਕਰਕੇ ਸਾਨੂੰ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਹਾਂ ਕੁਝ ਮੈਂਟਲੀ ਲੋਕ ਹੈਗੇ ਆ। ਦੇਖੋ ਜੀ, ਅਸੀਂ ਅਸੀਂ ਕਹਿੰਦੇ ਹਾਂ ਕਿ ਚਲੋ ਮੈਂਟਲੀ ਲੋਕਾਂ ਨਾਲ ਅਸੀਂ ਕਿਸੇ ਤਰ੍ਹਾਂ ਦਾ ਕੋਈ ਗਲਤ ਵਿਵਹਾਰ ਨਾ ਕਰੀਏ, ਅਤੇ ਉਹ ਕਹਿੰਦੇ ਵੀ ਸਾਨੂੰ ਉਹਨਾਂ ਨੂੰ ਕੰਟਰੋਲ ਕਰਨਾ ਹੁੰਦਾ ਵੀ ਸਾਨੂੰ ਥੋੜ੍ਹਾ ਆਪਣੇ ਹਿਸਾਬ ਨਾਲ ਚੱਲਣਾ ਪੈਂਦਾ, ਪਰ ਤੁਸੀਂ ਜਿਹੜਾ ਇੰਟਰਫੇਅਰ ਕਰਦੇ ਵਿੱਚੋਂ, ਉਹ ਥੋੜ੍ਹਾ ਗਲਤ ਹੋ ਜਾਂਦਾ, ਫਿਰ ਉਹਦੇ ਨਾਲ ਉਹ ਥੋੜ੍ਹਾ ਜਿਹਾ ਗਲਤ ਵਿਵਹਾਰ ਕਰਦੇ ਆ। ਮੈਂ ਠੀਕ ਹੈ, ਤੁਹਾਡੀ ਬਾਤ ਇੱਕਦਮ ਸਹੀ ਹੈ, ਅਸੀਂ ਆਪਣੀ ਗਲਤੀ ਮੰਨਦੇ ਹਾਂ ਕਿ ਠੀਕ ਹੈ, ਆਪਣਾ ਨੂੰ ਉਹਨਾਂ ਨੂੰ ਤੁਸੀਂ ਜਿਸ ਹਿਸਾਬ ਨਾਲ ਹੈਂਡਲ ਕਰਦੇ ਹੋ, ਉਸ ਹਿਸਾਬ ਨਾਲ ਤੁਹਾਡਾ ਕੰਮ ਸਹੀ ਹੈ, ਸਾਨੂੰ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਠੀਕ ਹੈ, ਚਲੋ ਸਾਨੂੰ ਕਿੰਨੀ ਵਾਰ ਬੁਰਾ ਲੱਗਦਾ ਹੈ ਕਿ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ, ਪਰ ਜੋ ਤੁਸੀਂ ਕਰ ਰਹੇ ਹੋ ਇੱਕਦਮ ਸਹੀ ਕਰ ਰਹੇ ਹੋ, ਤੁਹਾਡੀ ਕੋਈ ਗਲਤੀ ਨਹੀਂ ਮੰਨਦੇ ਅਸੀਂ। ਅਸੀਂ ਆਪਣੀ ਅਗਰ ਅਸੀਂ ਵਿੱਚ ਇੰਟਰਫੇਅਰ ਕਰੀਏ ਤਾਂ ਸਾਡੀ ਆਪਣੀ ਗਲਤੀ ਹੈ। ਤੋ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹਾਂ ਕਿ ਇੱਥੇ ਦਾ ਮਾਹੌਲ ਖਰਾਬ ਹੋਵੇ। ਅਸੀਂ ਕਹਿੰਦੇ ਹਾਂ ਜੋ ਬਾ ਬਾਊ ਜੀ ਉਹਨਾਂ ਨੇ ਨਿਯਮ ਕਾਨੂੰਨ ਬਣਾਏ ਆ, ਤੁਹਾਡੇ ਹੱਥ ਜੋ ਪਾਵਰ ਦਿੱਤੀ ਹੈ, ਤੁਸੀਂ ਆਪਣੇ ਹਿਸਾਬ ਨਾਲ ਸਹੀ ਚਲੋ। ਬਾਕੀ ਸਾਨੂੰ ਜੋ ਕੋਈ ਪ੍ਰੋਬਲਮ ਆਏਗੀ, ਅਸੀਂ ਤੁਹਾਡੇ ਸਾਹਮਣੇ ਡਿਸਕਸ ਕਰਾਂਗੇ। ਅਤੇ ਇਸ ਕਰਕੇ ਮਤਲਬ ਤੁਸੀਂ ਸਾਡੀ ਹੈਲਪ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਇਸ ਤਰ੍ਹਾਂ ਕੋਆਪਰੇਟ ਕਰੋ, ਅਸੀਂ ਵੀ ਜਿੰਨੀ ਹੋ ਸਕੇਗੇ ਤੁਹਾਡੇ ਨਾਲ ਕੋਆਪਰੇਟ, ਕਿਉਂਕਿ ਆਪੇ ਆਪੇ ਫਿੱਟ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਆਪਾਂ ਚੱਲ ਫਿਰ ਸਕਦੇ ਹਾਂ, ਆਪਣਾ ਸਾਰਾ ਕੰਮ ਕਰ ਸਕਦੇ ਹਾਂ, ਆਪਣੀ ਮਤਲਬ ਆਪਣਾ ਨਹਾਉਣਾ ਧੋਣਾ, ਆਪਣਾ ਕੱਪੜੇ ਕੁਪੜੇ ਵੀ ਅਸੀਂ ਆਪ ਵੀ ਧੋ ਲੈ।
ਇੱਥੇ ਰਹਿ ਕੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ?
ਹਾਂ, ਅਭੀ ਤੋਂ ਮੈਨੂੰ ਠੀਕ ਲੱਗ ਰਿਹਾ। ਬਾਕੀ ਅੱਗੇ ਅੱਗੇ ਦੇਖਾਂਗੇ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਮੈਂ ਦੇਖੋ ਜੀ ਇੰਡੀਪੈਂਡੈਂਟ ਰਹਿਣ ਵਾਲਾ ਬੰਦਾ। ਮੈਂ ਪਹਿਲੇ ਇੱਕ ਬੰਦੇ ਗੱਲ ਰਿਹਾ ਸੀਗਾ, ਉਹ ਥੋੜ੍ਹਾ ਜਿਹਾ ਮੇਰੇ ਨਾਲ ਥੋੜ੍ਹਾ ਜਿਹਾ ਫਾਈਲ ਵਾਇਲੈਂਸ ਜਿਹਾ ਹੋਣ ਲੱਗਿਆ ਸੀਗਾ। ਤਾਂ ਮੈਂ ਫਿਰ ਇੱਕ ਦੋ ਵਾਰੀ ਮੈਡਮਾਂ ਨੂੰ ਕਿਹਾ, ਉਹ ਮੈਡਮਾਂ ਕਹਿਣ ਲੱਗੇ ਅਜੇ ਸਾਡੇ ਕੋਲ ਬਜ਼ੁਰਗ ਬੜੇ ਆ ਰਹੇ ਹੈ ਅਤੇ ਸਾਨੂੰ ਅਸੀਂ ਤੁਹਾਨੂੰ ਮੈਂ ਉਹ ਕਿਉਂਕਿ ਮੇਰੇ ਬ੍ਰਦਰ ਭਤੀਜਾ ਆਇਆ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਕਿ ਬਈ ਸਾਨੂੰ ਇੰਡੀਪੈਂਡੈਂਟ ਰੂਮ ਚਾਹੀਦਾ, ਅਤੇ ਕਿਉਂਕਿ ਮੈਂ ਸ਼ੁਰੂ ਤੋਂ ਹੀ ਇਕੱਲਾ ਹੀ ਰਿਹਾ, ਤਾਂ ਮੈਂ ਇਸ ਕਰਕੇ ਇਕੱਲਾ ਹੀ ਮੈਂ ਕਿਹਾ ਰੂਮ ਰਵਾਂ, ਮੈਨੂੰ ਕੋਈ ਡਿਸਟਰਬੈਂਸ ਨਹੀਂ ਚਾਹੀਦੀ। ਤਾਂ ਉਹਨਾਂ ਨੇ ਫਿਰ ਕਿਹਾ ਸੀਗਾ ਚਲੋ ਪਹਿਲੇ ਤਾਂ ਇੱਕ ਬੰਦਾ ਉਹਨਾਂ ਕਿਹਾ ਸੀ ਤੁਹਾਡੇ ਨਾਲ ਸੈੱਟ ਕਰ ਦਿੰਦੇ ਹਾਂ, ਕਿਉਂਕਿ ਅਸੀਂ ਦੋ ਬੰਦੇ ਇੱਕ ਰੂਮ 'ਚ ਰੱਖਦੇ ਹਾਂ, ਸਿੰਗਲ ਬੰਦੇ ਨਹੀਂ ਦਿੰਦੇ।
ਪਰ ਉਹ ਜਿਹੜਾ ਬੰਦਾ ਮੇਰੇ ਨਾਲ ਆਇਆ ਸੀਗਾ, ਉਹ ਥੋੜ੍ਹਾ ਜਿਹਾ ਵਾਇਲੈਂਸ ਹੋਣ ਲੱਗਿਆ ਸੀ, ਉਹ ਥੋੜ੍ਹਾ ਜਿਹਾ ਮੈਂਟਲੀ ਉਹ ਸੀਗਾ।
ਹਾਂ, ਹੁੰਦਾ ਹੀ ਹੈ, ਆਪਾਂ ਦੇਖਦੇ ਆ ਨਾ, ਕਈ ਲੋਕੀ ਹੁੰਦੇ ਆ ਮੈਂਟਲੀ ਅਪਸੈਟ ਵੀ ਹੁੰਦੇ ਨੇ ਤੇ ਘਰ ਦੇ ਆਪਣੇ ਪਰਿਵਾਰ ਨੂੰ ਛੱਡ ਕੇ ਆਏ ਹੁੰਦੇ ਤਾਂ ਉਹਨਾਂ ਦੇ ਅੰਦਰ ਗੁੱਸਾ ਹੁੰਦਾ ਹੈ।
ਹਾਂ ਬਸ, ਹਾਂ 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 ਜੀ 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 ਉਹ ਉਹੀ ਤਾਂ ਗੱਲ ਹੈ। ਉਹ ਦੇਖੋ ਜੀ, ਜਿਹੜਾ ਵੀ ਬੰਦਾ ਇੱਥੇ ਆਇਆ, ਉਹ ਕੋਈ ਨਾ ਕੋਈ ਦੁਖੀ ਹਾਲਤ 'ਚ ਆਇਆ, ਕੋਈ ਮਤਲਬ ਘਰੋਂ ਲੜ ਲੁੜ ਕੇ ਆਇਆ ਹੁੰਦਾ ਹੈ, ਕੋਈ ਮੈਂਟਲੀ ਆਇਆ ਹੁੰਦਾ।
ਬਿਲਕੁਲ। ਜੀ।
ਹੁਣ ਆਪਾਂ ਦੇਖੋ ਪੂਰੀ ਫਿੱਟ ਆਇਆ, ਆਪਣਾ ਕੋਈ ਮੈਂਟਲੀ ਪ੍ਰੋਬਲਮ ਨਹੀਂ ਹੈ, ਆਪਾਂ ਤਾਂ ਵਧੀਆ ਤਰ੍ਹਾਂ ਰਹਿ ਰਹੇ ਹਾਂ ਆਪਣਾ ਇਹ ਹੈ।
ਜੀ।
ਉਹ ਤਾਂ ਚਲੋ ਠੀਕ ਹੈ, ਹੁਣ ਉਮਰ ਹੋ ਰਹੀ ਹੈ। ਬ੍ਰਦਰ ਕਹਿੰਦਾ ਅੱਗੇ ਤੇਰੀ ਉਮਰ ਵਧਣੀ ਹੈ, ਹੁਣ ਤੈਨੂੰ ਅਗਰ ਅਸੀਂ ਜਗ੍ਹਾ ਸੈੱਟ ਕਰ ਦਈਏ, ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਰਹੇਗੀ, ਅਸੀਂ ਵੀ ਆਪਣਾ ਥੋੜ੍ਹਾ ਜਿਹਾ ਫਰੀ ਹੋ ਜਾਵਾਂਗੇ।
ਹੂੰ।
ਅਤੇ ਇਸ ਕਰਕੇ ਉਹਨਾਂ ਨੇ ਮੈਨੂੰ ਇੱਥੇ ਛੱਡਿਆ ਅਤੇ ਉਹ ਕਹਿੰਦੇ ਵੀ ਤੂੰ ਇੱਥੇ ਤੇਰਾ ਪੂਰਾ ਧਿਆਨ ਰੱਖਾਂਗੇ, ਖੇ ਬਾਕੀ ਤੈਨੂੰ ਕੋਈ ਪ੍ਰੋਬਲਮ ਹੋਈ ਤੂੰ ਸਾਨੂੰ ਫੋਨ ਕਰ ਦਿਆ ਕਰ।
ਬਿਲਕੁਲ। ਠੀਕ।
ਉਹ ਵੈਸੇ ਵੀ ਫੋਨ ਫੂਨ ਕਰਦੇ ਰਹਿੰਦੇ ਆ, ਮੈਂ ਤਾਂ ਘੱਟ ਫੋਨ ਕਰਦਾ ਉਹਨਾਂ ਨੂੰ। ਬਾਕੀ ਉਹ ਵਿੱਚ ਦੋ ਤਿੰਨ ਵਾਰੀ ਫੋਨ ਕੀਤਾ ਸੀ, ਹਾਲ ਚਾਲ ਪੁੱਛਿਆ ਸੀ, ਠੀਕ ਹੈ। ਮੈਂ ਦੱਸਿਆ ਸੀ ਮੈਂ ਐਸਾ ਐਸਾ ਪ੍ਰੋਬਲਮ ਹੈ। ਕਹਿੰਦੇ ਤੈਨੂੰ ਕੋਈ ਪ੍ਰੋਬਲਮ ਹੈ ਮੈਡਮ ਜੀ ਨੂੰ ਬਤਾਓ, ਬਾਊ ਜੀ ਨੂੰ ਦੱਸੋ, ਐਸੀ ਕੋਈ ਬਾਤ ਨਹੀਂ ਹੈ।
ਬਿਲਕੁਲ।
ਬਾਕੀ ਜ਼ਿਆਦਾ ਪ੍ਰੋਬਲਮ ਹੋਏਗੀ, ਨਹੀਂ ਉਹ ਸੁਣਨਗੇ ਤਾਂ ਅਸੀਂ ਆਪੇ ਗੱਲ ਕਰ ਲਾਂਗੇ।
ਜੀ।
ਕਿਉਂ ਮੇਰੀ ਭਰਜਾਈ ਵੀ ਕਹਿੰਦੀ ਕਿ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਅਸੀਂ ਕੋਈ ਵੀ ਐਸੀ ਗੱਲ ਆਈ ਤਾਂ ਅਸੀਂ ਤੇਰੀ ਮਤਲਬ ਮੈਡਮ ਜੀ ਨਾਲ ਗੱਲ ਕਰਕੇ ਤੇਰੀ ਪ੍ਰੋਬਲਮ ਸੋਲਵ ਕਰਾਂਗੇ।
ਹੂੰ।